हेलो डियर स्टूडेंट्स टुडे वीडियो इज अबाउट क्लास टेन एक्सेस एन फोर्टीन पॉइंट वन एंड इंट्रोडक्शन तो सबसे पहले मैं थोड़ी सी आपको इंट्रोडक्शन बता देता हूँ आप इसे अपनी नोटबुक पर नोट कर लीजिए तो so, सबसे पहले हमारी इंट्रोडक्शन आती है वो है पी ई इक्वल्स टू नंबर ऑफ पॉसिबल आउटकम्स अपॉन टोटल नंबर ऑफ आउटकम्स इस चैप्टर को सॉल्व करने के लिए ये हमारा बहुत ही इंपॉर्टेंट फॉर्मूला है नेक्स्ट आता है ज़ीरो और पी ई -E. थोड़ी सी मैं आपको इसकी पिक दिखा देता हूँ आप इस इंट्रोडक्शन को नोट कर ले पी ई प्लस पी नोट इज इक्वल्स टू वन द प्रोबिलिटी ऑफ अ श्योर अवंट और कटन अवंट इज़ हमेशा वन होंगी है द प्रोबिलिटी ऑफ एन अम्पोसिबल इवेंट इज ज़ीरो एन इवेंट हैविंग ओनली वन आउटकम इज कॉल्ड एंड एलिमेंट्री इवेंट द सम ऑफ द प्रोबिलिटीज ऑफ ऑल द एलिमेंट्री इवेंट्स ऑफ एंड एक्सपेरिमेंट इज़ जीरो थोड़ी सी और इंट्रोडक्शन होगी हमारे पास वो भी हम आपको दिखा देते हैं ਜੁਡੀ ਐਮਸੀਕਿਊ ਵਗੈਰਾ ਹੁੰਦੇ ਨੇ ਨੰਨਾਂ ਚੋਂ ਬਣ ਕੇ ਆ ਜਾਂਦੇ ਤਾਂ ਆਪਾਂ ਤੁਹਾਨੂੰ ਇਹ ਕਰਾ ਰਹੇ ਆ ਆ ਦੇਖੋ ਲਿਖਿਆ ਹੋਇਆ ਨਾਟ ਫਰੋਮ ਥਿਸ ਚੈਪਟਰ 1 ਕੁਐਸ਼ਨ ਆਫ 2 ਮਾਰਕਸ ਐਂਡ 3 ਕੁਐਸ਼ਨਸ ਆਫ 1 ਮਾਰਕਸ ਵਿਲ ਬੀ ਆਸਕਡ ਇਨ ਦਾ ਪੇਪਰ ਬਲੂਪ੍ਰਿੰਟ ਅਸਲ ਦਾ ਇੱਕ 2 ਮਾਰਕਸ ਵਾਲਾ ਇੱਕ ਕੁਐਸ਼ਨ ਆਏਗਾ ਤੇ ਇੱਕ 1 ਮਾਰਕਸ ਵਾਲੇ ਤੁਹਾਨੂੰ ਤਿੰਨ ਕੁਐਸ਼ਨਸ ਆਣੇ ਤਾਂ ਥੋੜਾ ਜਿਹਾ ਆਪਾਂ ਤੁਹਾਨੂੰ ਗੱਲਾਂ ਦੱਸ ਦਾਨੇ ਆ ਪ੍ਰੋਬੈਬਿਲਟੀ ਇਜ਼ ਅ ਕੁਆਂਟੀਟੀ ਮੇਜ਼ਰ ਆਫ ਕਟਨਿਟੀ ਪ੍ਰੋਬੇਬਿਲਟੀ ਆਫ ਐਨ ਇਵੈਂਟ ਲਾਈਜ ਬਿਟਵੀਨ ਜ਼ੀਰੋ ਐਂਡ ਵਨ ਸੋ ਤੋ ਕਈ ਵਾਰ ਪੁੱਛ ਲੈਂਦੇ ਵਿੱਚ ਆਫ ਦਾ ਫੋਲਿੰਗ ਪ੍ਰੋਬੇਬਿਲਟੀ ਇਜ਼ ਨੋਟ ਜੇ 1.5 ਆ ਜਾਓ ਤੁਹਾਡੀ ਪ੍ਰੋਬੇਬਿਲਟੀ ਕਦੇ ਵੀ ਨਹੀਂ ਹੋਵੇਗੀ ਤਾਂ ਉਸ ਜੋ ਉਸ ਨੂੰ ਫਾਲਸ ਲਗਾ ਦੇਣਾ ਹੈ ਪ੍ਰੋਬੇਬਿਲਟੀ ਕੈਨ ਨੇਵਰ ਬੀ ਨੈਗੇਟਿਵ ਕਦੇ ਪ੍ਰੋਬੇਬਿਲਟੀ ਮਾਈਨਸ ਦੇ ਵਿੱਚ ਨਹੀਂ ਹੁੰਦੀ ਦਾ ਸਮ ਆਫ ਪ੍ਰੋਬੇਬਿਲਟੀ ਆਫ ਐਲੀਮੈਂਟਰੀ ਇਵੈਂਟਸ ਆਫ ਐਨ ਐਕਸਪੈਰੀਮੈਂਟ ਇਜ਼ ਵਨ ਆ ਤੁਹਾਨੂੰ ਅਸੀਂ ਪਹਿਲਾਂ ਵੀ ਦੱਸ ਚੁੱਕੇ ਆ ਤੇ ਪ੍ਰੋਬੇਬਿਲਟੀ ਦਾ ਤੁਹਾਨੂੰ ਆ ਫਾਰਮੂਲਾ ਤੁਹਾਨੂੰ ਪਤਾ ਹੀ ਹੈ ਇਫ p a इक्वल्स टू 0 देन a इज कॉल्ड इंपॉसिबल इवेंट है इफ p a इक्वल्स टू 1 देन a इज कॉल्ड श्योर इवेंट है p a plus p 1 इक्वल्स टू 1 ਹੁੰਦਾ ਹੈ ਹਮੇਸ਼ਾ p e plus p not e ਮਤਲਬ ਇਹਦਾ ਹੀ ਹੋ ਹੈ ਤੇ ਪ੍ਰੋਬੈਬਿਲਟੀ ਆਫ ਐਨ ਓਕਰੈਂਸ ਆਫ a ਪ੍ਰੋਬੈਬਿਲਟੀ ਆਫ ਨੋਨ ਓਕਰੈਂਸ ਆਫ ਮਾਈਨਸ ਵਾਲੀ ਇਹਨਾਂ ਲਾਤਾ ਪਰ ਥੋੜੇ ਜਿਹਾ ਦੱਸਦਾ ਕਿਹੜੀ ਅਸੀਂ ਲਿਖੀ ਹੈ ਤੋ ਕੁਸਚਨ ਨੂੰ ਇਸ ਤਰ੍ਹਾਂ ਸਾਰੇ ਪੱਤਿਆਂ ਦੀ ਤੁਹਾਨੂੰ ਸਮਝ ਹੋਣੀ ਚਾਹੀਦੀ ਹੈ ਅ ਬੈਕ ਆਫ ਪਲੇਇੰਗ ਕਾਰਡ ਕਸਿਸਟੋ 52 ਕਾਰਡ ਤੁਹਾਨੂੰ ਦੇਣ ਸੋ ਤੁਹਾਨੂੰ ਪਤਾ ਹੈ ਤਾਂ ਆਸ਼ਰੇ ਪੱਤੇ ਜੀ ਵਿੱਚ ਚਾਰ ਡਿਵਾਈਡਡ ਇਨਟੂ 4 ਸੂਟਸ ਆਫ 13 ਕਾਰਡ ਜੀ ਉਹ ਚਾਰ ਦੇ ਵਿੱਚ ਡਿਵਾਈਡ ਹੁੰਦੇ ਨੇ ਹਾਰਟ ਸਪੈਡ ਡਾਇਮੰਡ ਕਲਬ ਤੇ ਸੁਣਨਾ ਆਉਂਦਾ ਸੀ ਤਿੰਨੇ ਮ ਕਿੰਗ ਕੁਵੀਨ ਤੇ ਜੈਕ ਹੁੰਦੇ ਨੇ ਜਿਹੜੇ ਫੇਸ ਕਾਰਡ ਹੁੰਦੇ ਨੇ ਟੋਟਲ ਫੇਸ ਕਾਰਡ ਕਿੰਨੇ ਹੁੰਦੇ ਨੇ ਆਪਣੇ 12 ਤੇ ਹੁਣ ਆਪਾਂ ਇਹਦੇ ਥੋੜੇ ਜਿਹਾ ਐਮਸੀਕ ਕਰਵਾ ਦੇਣੀਆਂ ਤੁਹਾਨੂੰ ਕੁਝ ਹੌਲ ਕਰਾਂਗੇ ਤੁਸੀਂ MCQ ਦੀ ਫੋਟੋ ਨੂੰ ਚੰਗੀ ਤਰ੍ਹਾਂ ਦੇਖ ਲਓ ਕਿਉਂਕਿ ਉਹ ਆਪਾਂ ਸਿੱਧੇ ਇਹਨਾਂ ਨੂੰ ਸੋਲਵ ਕਰਨੇ ਲਾ ਦਾਂਗੇ ਸਭ ਤੋਂ ਪਹਿਲਾ MCQ ਹੈ ਵਿਚ ਆਫ ਦਾ ਫੋਲਿੰਗ ਕੈਨ ਨੋਟ ਬੀ ਦਾ ਪ੍ਰੋਬੈਬਿਲਟੀ ਆਫ ਕੁਸ਼ਨ ਵਿਚ ਚੇਤਾ ਸਾਨੂੰ ਆਪਾਂ ਦੱਸ ਦਿੰਨੇ ਆ ਵਿੱਚੋਂ ਦਾ ਫੋਲਿੰਗ ਕੈਨ ਨੋਟ ਬੀ ਦਾ ਪ੍ਰੋਬੈਬਿਲਟੀ ਆਫ ਐਨ ਇਵੈਂਟ ਸੋ ਦੱਸੋ ਆਪਾਂ ਕਦੇ ਵੀ ਪ੍ਰੋਬੈਬਿਲਟੀ 네ਗੇਟਿਵ ਦੇ ਵਿੱਚ ਨਹੀਂ ਹੁੰਦੀ ਤਾਂ ਇਹਦਾ ਆਨਸਰ ਆ ਜਾਏਗਾ b 1.5 ਕਹਿੰਦੇ ਆ ਆ ਡਾਈਸ ਇਸ ਥਰੋਨ ਵਾਂਸ ਵਾਟ ਇਜ਼ ਦਾ ਪ੍ਰੋਬੈਬਿਲਟੀ ਆਫ ਗੈਟਿੰਗ ਅ ਪ੍ਰਾਈਮ ਨੰਬਰ ਡਾਈਸ ਦੇ ਵਿੱਚ ਟੋਟਲ ਕਿੰਨੇ ਨੰਬਰ ਹੁੰਦੇ ਆ 6 ਪ੍ਰਾਈਮ ਨੰਬਰ ਕਿਹੜੇ-ਕਿਹੜੇ ਹੋਗੇ 2 4 2 3 ਤੇ 5 ਤਾਂ 3 ਹੋ ਗਿਆ 3 6 1 2 ਜਦੋਂ ਆਪਾਂ ਇਹਦੀ ਕੱਢੀ ਤਾਂ ਸੀ ਆਪਸ਼ਨ ਆ ਗਿਆ ਵਿਚ ਆਫ ਦਾ ਫੋਲੋਇੰਗ ਕੈਨ ਨਾਟ ਬੀ ਦਾ ਪ੍ਰੋਬੈਬਿਲਟੀ ਆਫ ਐਨੀ ਇਵੈਂਟ ਜੇ ਆਪਾਂ 2 3 ਨੂੰ ਡਿਵਾਈਡ ਕਰੀਏ ਤਾਂ ਉਹ 1 ਤੋਂ ਖੱਲੇ ਆਏਗਾ ਜੀ ਅਪਾ ਕਰੀਏ 5/4 ਨੂੰ ਡਿਵਾਈਡ ਤਾਂ ਆ ਕੁਸ਼ ਬੰਦਾਇ 1.25 ਤਾਂ ਇਹ ਆਪਸ਼ਨ ਆ ਜਾਏਗਾ ਸੀ 1.25 ਕਿੰਨੇ 1 ਕਾਰਡ ਇਜ਼ ਡ੍ਰੋਨ ਫਰੋਮ ਅ ਵੈਲ ਸ਼ਫਲਡ ਡਕ ਆਫ 52 ਕਾਰਡਸ ਫਾਈਂਡ ਦਾ ਪ੍ਰੋਬੈਬਿਲਟੀ ਆਫ ਗੈਟਿੰਗ ਅ ਕਿੰਗ ਆਫ ਰੈੱਡ ਕਲਰ ਕਾਰਡ ਤਾਂ ਮੈਂ ਤੁਹਾਨੂੰ ਦੱਸਿਆ ਹੀ ਹੈ ਰੈੱਡ ਕਲਰ ਦੇ ਕਾਰਡ ਆਪਣੇ ਕੋਲ ਹੁੰਦੇ ਨੇ 26 ਤੇ ਬਲੈਕ ਕਲਰ ਦੇ ਵੀ ਹੁੰਦੇ ਨੇ 26 ਤਾਂ 26 ਅਪਾਨ 52 ਟੋਟਲ ਹੁੰਦੇ ਨੇ 52 ਟੂ 26 ਅਪਾਨ 52 ਤੋਂ ਬੰਨਾ ਅਪਾਨ 26 ਤਾਂ ਇਸ ਦਾ ਆ ਗਿਆ ਬੀ ਆਪਸ਼ਨ ਵਨ ਕਾਰਡ ਇਜ਼ ਡਰਨ ਫਰਮ ਅ ਵੈਸ ਸ਼ੇਫਰ ਡੈਕ ਆਫ 52 ਕਾਰਡਸ ਫਾਈਂਡ ਦਾ ਪ੍ਰੋਬੈਬਿਲਟੀ ਆਫ ਗੈਟਿੰਗ ਅ ਬਲੈਕ ਫੇਸ ਕਾਰਡ जिस को आ जाए ब्लैक फेस कार्ड पूछ फेस कार्ड हम ट्वेल्व ट्वेल्व अपॉन फिफ्टी टू आ गया अपने को थ्री अपॉन ट्वेंटी सिक्स आंसर आएगा इसका हाँ थ्री अपॉन ट्वेंटी सिक्स आएगा वन कार्ड इज डॉन फ्रॉम वेल डेक को फिफ्टी टू कार्ड फाइंड द अपिलिटी ऑफ गेटिंग आ रेड कलर फेस कार्ड चाहे इस ब्लैक फेस कार्ड पुन चाहे रेड कलर फेस कार्ड पुछ आंसर आएगा थ्री अपॉन ट्वेंटी सिक्स ਤੇ ਨੈਕਸਟ ਹੈਗਾ ਅਕਵਾਇਨ ਇਸ ਥਰੂਨ ਵਾਂਸ ਵਟ ਇਜ਼ ਦਾ ਪ੍ਰੋਬੈਬਿਲਟੀ ਆਫ ਆ ਗੈਟਿੰਗ ਆ ਐਟ 7th ਕੁਐਸਚਨ ਆਪਣਾ ਕੀ ਆ ਹੈਡ ਕਰਨ ਦੀ ਕੀ ਹੋਗੀ 1/2 ਕਿਉਂਕਿ ਚਾਹੇ ਤੁਹਾਨੂੰ ਹੈਡ ਆਊਗਾ ਚਾਹੇ ਟੇਲ ਆਊਗਾ ਦੋਨੋਂ ਪਾਸੇ ਤਾਂ ਮਿਲਾ ਕੇ 2 ਬਣਿਆ ਤਾਂ 1/2 ਆ ਬੈਗ ਐਸ ਰੈਡ 4 ਰੈਡ ਬੋਲਸ ਐਂਡ 2 ਜੈਲੋ ਬੋਲਸ ਆ ਬੋਲ ਇਸ ਡਰੋਨ ਫਰਮ ਦਾ ਬੈਗ ਵਿਦਆਊਟ ਲੁਕਿੰਗ into the bag what is the probability of getting a red ball total balls kitni hoke 4+2=6 te aap loko red ball agiyan ne 4 ta ehda answer aajega 4 2 upon 3 hai ga option cha ha a to a option aajega next apne kol question hai ga number question number 9 a box contains 3 blue 2 white and 5 red marbles marbles if a marble is thrown at random from the box ਵਟ ਇਜ਼ ਦ ਪ੍ਰੋਬੈਬਿਲਟੀ ਥੈਟ ਦ ਮਾਰਬਲ ਵਿਲ ਬੀ ਬਲੂ ਤਾਂ ਆਪਾਂ ਨੂੰ ਬਲੂ ਦਿੱਤੇ ਨੇ 3 ਤੇ ਟੋਟਲ ਹੈਗੇ 3 plus 2 5 5 plus 5 to 10 ਦ 10 ਨੂੰ ਤੁਸੀਂ ਹੁਣ ਕਰਦੇ ਨੇ 3 upon 10 ਇਹ ਆਪਸ਼ਨ ਆ ਗਿਆ ਇਸ ਦਾ ਹੈਗਾ ਆਪਸ਼ਨ ਚ ਭਾਣ ਹੈਗਾ ਦ ਨੈਕਸਟ ਕੁਐਸਚਨ ਹੈ ਕਿ ਵਾਟ ਇਜ਼ ਦ ਪ੍ਰੋਬੈਬਿਲਟੀ ਆਫ ਐਨ ਇੰਪੋਸੀਬਲ ਇਵੈਂਟ ਮੈਂ ਤੁਹਾਨੂੰ ਪਹਿਲਾਂ ਵੀ ਇੰਟਰੋਡਕਸ਼ਨ ਦੇ ਵਿੱਚ ਦੱਸਿਆ ਇੰਪੋਸੀਬਲ ਇਵੈਂਟ ਦੀ ਪ੍ਰੋਬੈਬਿਲਟੀ ਹੁੰਦੀ ਹੈ ਜ਼ੀਰੋ ਵਾਟ ਇਜ਼ ਦ ਪ੍ਰੋਬੈਬਿਲਟੀ ਆਫ ਐਨ ਸ਼ੋਰ ਇਵੈਂਟ ਇਹ ਵੀ ਤੁਹਾਨੂੰ ਮੈਂ ਦੱਸਿਆ ਸੀ ਇੰਟਰੋਡਕਸ਼ਨ ਦੇ ਵਿੱਚ 1 ਥੋੜੇ ਜਿਹੇ ਹੋਰ ਐਮਸੀਕਿਊ ਨੂੰ ਅभी ਕਰਾ ਦੇਣ ਪ੍ਰੂਫਸ ਫਿਲਪਸ ਆਪਣੀ ਵੀਡੀਓ ਅੱਜ ਇਹੀ ਕਰਾਵਾਂਗੇ ਤੇ ਕੱਲ ਨੂੰ ਹੋਣਗੇ ਕੁਐਸਚਨਸ ਤਾਂ 12ਥ ਕੁਐਸਚਨ ਕੀ ਹੈ ਇਨ ਬੈਕ देयर ਆਰ 100 ਬੱਲਬਸ ਆਊਟ ਆਫ which are 30 are bad me so ਜਿਹੜੇ ਨੇ ਗੁੱਡ ਬੱਲਬ ਕਿੰਨੇ ਨੇ ਆਪਣੇ ਕੋਲ 70 ਤੇ ਬੈਡ ਵਾਲਸ ਹੋ ਗਏ 30 ਆ ਬੱਲਬ ਇਸ ਟੇਕਨ ਆਊਟ ਆਫ ਦਾ ਬੈਗ ਐਟ ਰੈਂਡ ਦਾ ਪ੍ਰੋਬੈਬਿਲਟੀ ਆਫ ਦਾ ਸਲੈਕਟਡ ਬੱਲਬ ਇਸ ਟੂ ਬੀ ਗੁੱਡ ਇਸ ਦਾ ਇਹਦਾ ਅਨਸਰ ਆ ਜਾਏਗਾ 0.70 ਕਿਉਂਕਿ ਉਹਨਾਂ ਨੇ ਪੁੱਛਿਆ ਹੈ ਜਿਹੜੇ ਗੁੱਡ ਬਲਬ ਨੇ ਉਹ ਕਿੰਨੇ ਨੇ ਤਾਂ ਆਪਾਂ ਨੂੰ ਪਤਾ ਹੀ ਹੈ 70 ਤਾਂ ਇਹਦਾ ਅਨਸਰ 50 ਤਾਂ ਆਊਗਾ ਨਹੀਂ ਜੇ ਬੈਡ ਪੁੱਛਿਆ ਹੁੰਦਾ ਤਾਂ 0.30 ਆ ਜਾਂਦਾ ਤੇ ਗੁੱਡ ਪੁੱਛੇ 0.70 ਸਿੰਪਲ ਤੇ ਅਗਲਾ ਕੁਐਸਚਨ ਕੀ ਆ ਡਾਈ ਇਸ ਥਰੋਨ ਵਾਂਸ depends on probability of getting a number lying between 2 and 6. ਕਿੰਨੇ ਨੰਬਰ ਲਾਈ ਕਰਦੇ ਨੇ 2 ਐਂਡ 6 ਦੇ ਵਿੱਚ 3 4 5 3 ਨੰਬਰਸ ਹੋ ਗਏ ਤੇ ਟੋਟਲ ਨੰਬਰਸ ਕਿੰਨੇ ਨੇ ਆਪਣੇ ਕੋਲ 6 ਕਿਉਂਕਿ ਉਹਨਾਂ ਨੇ ਡਾਈਸ ਦੇ ਨੰਬਰ ਪੁੱਛਿਆ ਨਾ ਤਾਂ ਆਪਣੇ ਕੋਲ ਆ ਗਿਆ 1/2 ਇਹਦਾ ਆ ਗਿਆ ਆਪਣੇ ਕੋਲ ਇਹ ਹੀ ਆਪਸ਼ਨ। ਨੈਕਸਟ ਕੁਐਸਚਨ ਕੀ ਇਫ ਦਾ ਪ੍ਰੋਬੈਬਿਲਟੀ ਆਫ ਐਨ ਅਕੂਰੈਂਸ ਆਫ ਐਨ ਇਵੈਂਟ ਇਜ਼ ਪੀ ਦੈਨ ਪ੍ਰੋਬੈਬਿਲਟੀ ਆਫ ਨੋਟ ਅਕੂਰੈਂਸ ਆਫ ਐਨ ਇਵੈਂਟ ਵਿਲ ਬੀ ਤੇ ਇਹਦਾ ਆ ਜੁਗਾ ਸੀ ਆਪਸ਼ਨ 1 ਪੀ। ਇਫ ਪੀ e 0.07 what is the probability of p not e ta chote mein sunu solve karke dikha dande je tu confuse ho jange kyuki tab main sunu formula jaisa ikunda hai kar do p e plus p not e 1 ta pe apan nu ki ditta hoye 0.07 ਤੇ ਆਪਾਂ ਨੂੰ ਪਤਾ ਨਹੀਂ ਤਾਂ ਆਪਾਂ ਇਹਨੂੰ ਐਜ਼ ਇਟ ਇਜ਼ ਲਿਖ ਦਾਂਗੇ ਤਾਂ 1 ਆ ਗਿਆ ਠੀਕ ਹੈ ਜਦੋਂ ਆਪਾਂ ਪੀ નો ਟੀ ਨੂੰ 1 ਚੋਂ 1 0.07 ਕਰਾਂਗੇ ਤਾਂ ਆਪਣੇ ਕੋਲ ਕਿੰਨਾ ਆਨਸਰ ਆ ਜੇਗਾ 0.93 ਇਹ ਆਪਸ਼ਨ ਹੈਗਾ ਦੇਖੋ ਹਾਂਜੀ ਵੀ ਆਪਸ਼ਨ ਹੈ ਤਾਂ ਇਹ ਆਪਣਾ ਇਹ ਆਨਸਰ ਆ ਜਾਏਗਾ ਜਿਸ ਨੂੰ ਦੇਖ ਲਈ ਸਕਦੇ ਜੇ ਤੁਹਾਨੂੰ ਕੋਈ ਕੁਐਸਚਨ ਨਹੀਂ ਸਮਝ ਆ ਰਿਹਾ ਤੁਸਾਨੂੰ ਕਮੈਂਟ ਕਰ ਦਿਓ ਅਸੀਂ ਤੁਹਾਨੂੰ ਸਮਝਾ ਦਾਂਗੇ ਸਾਡੇ ਟੈਲੀਗ੍ਰਾਮ ਚੈਨਲ ਤੇ ਵੀ ਆ ਸਕਦਾ ਤੁਹਾਨੂੰ ਅਸੀਂ ਉੱਥੇ ਵੀ ਸਮਝਾ ਦਾਂਗੇ ਹੁਣ ਆਪਾਂ ਕਰਾਂਗੇ ਨੈਕਸਟ ਚੂਜ਼ ਦਾ ਟਰੂ অর ਫਾਲਸ ਆਪਸ਼ਨ ਫੋਰ ਦਾ ਫੋਲੋਇੰਗ ਕੁਐਸ਼ਨਸ ਤਾਂ ਬਟਰੂ ਫਾਲਸ ਕਰਾਂਗੇ ਫਰਸਟ ਕੁਐਸ਼ਨ ਕੀ ਇਟ ਦਾ ਪ੍ਰੋਬੈਬਿਲਟੀ ਆਫ ਐਨ ਇਵੈਂਟ ਮੇ ਬੀ 1 105% ਇਹ ਨਹੀਂ ਹੋ ਸਕਦਾ ਬਿਲਕੁਲ ਹੀ ਫਾਲਸ ਹੈ ਪ੍ਰੋਬੈਬਿਲਟੀ ਆਫ ਐਨ ਇਵੈਂਟ ਮੇ ਬੀ 25% ਹੋ ਸਕਦੀ ਹੈ ਬਿਲਕੁਲ ਕਿਉਂਕਿ ਬੰਦੇ ਵਿਚਕਾਰ ਆ ਗਿਆ ਨਾ ਇਹ ਤੇ ਇਹ ਟੂ ਆਨਸਰ ਆ ਜੀਆ a letter of english alphabets is chosen at random the probability that the letter is a consonant is 21 upon 26 kyunki vowels hunde ne 5 ta chuno pata hai a e i o u ta apna sahi bilkul sahi answer hai true the probability of an event any event always lies between 0 and 1 false kyunki kai bar badta minus 1.5 bhi aa jandiya ta wo galat ho sakda hai iska ne false hai ਪ੍ਰੋਬੈਬਿਲਿਟੀ ਆਫ ਐਨੀ ਸ਼ੋਰ ਇਵੈਂਟ ਇਜ਼ 1 ਸੁਣ ਮੈਂ ਦੱਸਿਆ ਸ਼ੋਰ ਅਵੈਂਟ ਦੀ ਹਮੇਸ਼ਾ ਪ੍ਰੋਬੈਬਿਲਿਟੀ ਹੁੰਦੀ ਹੈ ਟਰੂ ਤੇ ਇੰਪੋਸੀਬਲ ਇਵੈਂਟ ਦੀ ਹੁੰਦੀ ਹੈ ਉਹ 0 ਇਫ ਐਨ ਇਵੈਂਟ ਇਜ਼ ਅ ਪੋਸੀਬਲ ਇਟਸ ਪ੍ਰੋਬੈਬਿਲਿਟੀ ਇਜ਼ 1 ਦੇਖੋ ਇਹ ਆਪਸ਼ਨ ਆ ਗਿਆ ਪਰ 0 ਲਿਖਿਆ ਹੁੰਦਾ ਤਾਂ ਟਰੂ ਹੋ ਜਾਂਦਾ ਪਰ ਇੱਥੇ ਪੰਨਾ ਤਾਂ ਫਾਲਸ ਹੋ ਗਿਆ ਦਾ ਪ੍ਰੋਬੈਬਿਲਿਟੀ ਆਫ ਗੈਟਿੰਗ ਅ ਔਡ ਨੰਬਰ ਵੈਨ ਅ ਫੇਅਰ ਡਾਈਸ ਰੋਲਡ ਇਜ਼ 1/2 ਇਹ ਵੀ ਸੁਣੇ ਸਮਝਾ ਦਿੰਨਾ ਮੈਂ ਦੇਖੋ ਡਾਈਸ ਚੁਣਦੇ ਨੇ 6 ਨੰਬਰ ਤਾਂ ਆਪਣੇ ਕੋਲ ਔਡ ਨੰਬਰ ਕਿਹੜੇ ਕਿਹੜੇ ਆ ਗਏ 1 3 5 ਤੇ ਟੋਟਲ ਨੰਬਰ ਕਿੰਨੇ ਆਗੇ ਆਪਣੇ ਕੋਲ ਹੋਗੇ 6 ਡਾਈਸ ਕਿਉਂਕਿ 6 ਨੰਬਰ ਹੁੰਦੇ ਐ ਤਾਂ ਫਾਰਮੂਲਾ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ ਹੈ ਤਾਂ ਆਪਾਂ ਉਹ ਹੀ ਲਿਖਾਂਗੇ ਪੀ ਆਫ odd 3 ਨੰਬਰ ਹੋਗੇ ਟੋਟਲ 3/6 ਤਾਂ ਇਹਨੂੰ ਕੱਟਿਆ 1 ਤੇ 2 ਇਹਦਾ ਇਹ ਆਨਸਰ ਆਣਾ ਚਾਹੀਦਾ ਤੁਸੀਂ ਦੇਖ ਲਓ ਐਵੇਂ ਇਹ ਬਿਲਕੁਲ ਸਹੀ ਹੈ ਟਰੂ ਹੈ ਕਿਉਂਕਿ ਦ ਨੈਕਸਟ ਆ ਗਿਆ ਆਪਣਾ ਇਫ ਅ ਡਾਈਸ ਰੋਲ ਦਾ ਪ੍ਰੋਬੈਬਿਲਟੀ ਆਫ ਗੈਟਿੰਗ ਅ ਨੰਬਰ ਲੈਸ 10 7 ਇਸ 1 ये भी बिल्कुल ट्रू है द प्रेबिलिटी ऑफ सिलेक्टिंग अ ब्लू बॉल फ्रॉम अ बैग कंटेन रेड बॉल इज जीरो तो ये भी बिल्कुल ही ट्रू है अकवाइन इजोस द प्रेबिलिटी ऑफ अ गैटिंग अड और टेल इज़ वन क्योंकि पता है ट्रू तो आ नहीं सकते क्योंकि दोनों पास से एक चीज़ आएगी हेड ये भी बिल्कुल ही ट्रू है तो हम बची अपन सिर्फ फिलिप्स लिस्ट प्रोबिलिटी ऑफ एन इवेंट इस तुम्हें पता ही है जीरो होंगे प्रोबिलिटी ऑफ एन इवेंट कैन नेवर बी लैस दैन डैश एंड मोर दैन डैश ਤੇ ਇਹ ਵੀ ਤੁਹਾਨੂੰ ਮੈਂ ਦੱਸਿਆ ਕਿ ਇਹਦੇ ਵਿੱਚ ਲਾਈ ਕਰ ਦਈਏ 0 ਤੇ 1 ਦੇ ਵਿੱਚ ਤਾਂ ਇਹਦਾ ਆਨਸਰ ਆ ਜਾਏਗਾ 0 ਐਂਡ 1 ਇਫ ਪੀ ਈ ਇਕੁਅਲਸ ਟੂ 0.73 ਦੈਨ ਵਾਟ ਇਜ਼ ਪੀ ਨੋਟ ਈ ਇਹ ਇਸ ਫੋਰ ਨਾਲ ਫਾਰਮੂਲੇ ਨਾਲ ਆਪਾਂ ਕਰੀਏ ਤਾਂ ਇਹਦਾ ਆਨਸਰ ਆ ਜਾਏਗਾ 0.1 ਚੋਂ 0.73 ਘਟਾਈਏ ਤਾਂ 0.27 ਇਸ ਤਰੀਕੇ ਨਾਲ ਕਰਕੇ ਦੇਖ ਲਿਓ ਤੁਸੀਂ ਦਾ ਪ੍ਰੋਬੈਬਿਲਟੀ ਆਫ ਐਨੀ ਪੋਸੀਬਲ ਇਮੈਂਡੈਟ ਇਜ਼ 0 ਆ ਡਾਈ ਇਸ ਟੂਨ ਵਨ ਦਾ ਪ੍ਰੋਬੈਬਿਲਟੀ ਆਫ ਗੈਟਿੰਗ ਅ ਸੈਵਨ ਨੰਬਰ ਇਸ ਕਿੰਨੇ ਨੰਬਰ ਹੁੰਦੇ ਨੇ ਡਾਈਸ ਦੇ ਸਿਕਸ ਦਾ ਸਿੰਪਲ ਬੰਦਾ ਸਿੱਧਾ ਹੀ ਜ਼ੀਰੋ ਅਨਸਰ ਆ ਜਾਏਗਾ ਇਸ ਦਾ ਦ ਸਮ ਆਫ ਪ੍ਰੋਬੈਬਿਲਟੀਜ਼ ਆਫ ਦ 올 ਦ ਐਲੀਮੈਂਟਰੀ ਇਵੈਂਟਸ ਆਫ ਐਨ ਐਕਸਪੈਰੀਮੈਂਟ ਇਸ ਨੂੰ ਮੈਂ ਦੱਸਿਆ ਸੀ ਇੰਟਰੋਡਕਸ਼ਨ ਦੇ ਵਿੱਚ ਤਾਂ ਇਹਨਾਂ ਅਨਸਰ ਆ ਜਾਏਗਾ ਵਨ ਇਨ ਆ ਲੋਟਰੀ ਵਿਦ 100 ਟਿਕਟਸ ਦਾ ਪ੍ਰੋਬੈਬਿਲਟੀ ਆਫ ਵਿਨਿੰਗ ਵਿਦ 1 ਟਿਕਟ ਇਸ 1 ਅਪਨ 100 ਟੋਟ ਟਿਕਟਸ ਹੰਟਰ ਨੇ ਤੇ ਜਿੱਤੇਗਾ ਕੋਈ ਇੱਕ ਹੀ ਤਾਂ ਅਨਸਰ ਆ ਜਾਏਗਾ 1 ਅਪਨ 100 ਦਾ ਪ੍ਰੋਬੈਬਿਲਟੀ ਆਫ ਡਰਾਇੰਗ ਅ ਹਾਰਟ ਫਰਮਾ ਬੈਸ਼ ਐਫਰ ਡੈਕ ਕੋਫ ਕਾਰਡਸ ਤਾਂ ਟੋਟਲ ਹੁੰਦੇ ਨੇ ਆਪਣੇ ਕੋਲ ਕਿੰਨੇ ਹੁੰਦੇ ਨੇ ਹਾਰਟ 13 ਇਸ ਰੈਡ ਹਾ ਡੈਮੇਜ ਖੁਸ਼ ਹੋ ਜਾਂਦੇ 13 ਅਪ 52 13 ਨੂੰ ਜਦੋਂ ਆਪਾਂ ਬੰਦੇ ਟੇਬਲ ਦੇ ਕਟਿਆ ਦਾ ਔਰ 13 ਨੂੰ 13 ਦੇ ਟੇਬਲ ਦੇ ਕਟਿਆ ਦਾ ਬੰਨਾ ਆ ਗਿਆ ਤੇ 52 ਨੂੰ ਕਟਿਆ ਦਾ ਆਪਾਂ ਫੋਰ ਆਨਸਰ ਆ ਗਿਆ ਇਫ ਦਾ ਪ੍ਰੋਬੈਬਿਲਟੀ ਆਫ ਐਨ ਇਵੈਂਟ ਓਕਰਿੰਗ ਇਜ਼ 7 ਅਪ 10 ਦਾ ਪ੍ਰੋਬੈਬਿਲਟੀ ਆਫ ਦਾ ਇਵੈਂਟ ਨਾ ਓਕਰਿੰਗ ਇਜ਼ 3 ਅਪ 10 ਕਿਹਨਾ ਅਨਸਰ ਆ ਜਾਏਗਾ सैवन प्लस थ्री हम वन तो अपने को जाएगा थ्री अपॉन टेन अ डाई इज रॉल्ड वास दबिलटी ऑफ गैटिंग एन ईवन नंबर ये भी थोड़ा सू समझा नहीं है पॉड नंबर वंग ही होगा वैसे ईवन नंबर डाइस के गए अपने को लिखनी रेह थोड़ी स्पेस घट है मेरे को टू फोर सिक्स टोटल कि गए टोटल डाइस नंबर किन्नेस टोटल ईवन नंबर कि गए अपने को थ्री ਫਾਰਮੂਲਾ ਤੁਹਾਨੂੰ ਪਤਾ ਹੀ ਹੈ ਤਾਂ ਪੀ ਆ ਜੂਗਾ ਪੀ ای 1 ਟੋਟਲ ਨੰਬਰ ਕਿੰਨੇ ਆਪਣੇ ਕੋਲ 1 ਇਵਨ 3 ਤੇ 3/6 1/2 ਅਨਸਰ ਆ ਜਗਾ ਇਸ ਦਾ ਤਾਂ ਇਸੇ ਥੋੜੀ ਜਿਹੀ ਐਮ ਸੀ ਕਯੂ ਟ੍ਰੋ ਫੋਰਸ ਇੰਟਰੋਡਕਸ਼ਨ ਤੇ ਫਿਲਪਸ ਕੱਲ ਦੀ ਆਪਣੀ ਵੀਡੀਓ ਹੋਵੇਗੀ 14.1 ਆਪਾਂ ਤੁਹਾਨੂੰ ਪੂਰੀ ਸੋਲਵ ਕਰਕੇ ਦਿਖਾਵਾਂਗੇ ਜੈਗਜ਼ੈਂਪਲਸ ਹੋਣਗੇ ਕੱਲ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਕਿਉਂਕਿ ਅਸੀਂ ਤੁਹਾਡੇ ਲਈ ਰਾਈ ਵੀਡੀਓਜ਼ ਲੈ ਕੇ ਆਉਂਦੇ ਰਹਿੰਨੇ ਆ ਤੇ ਆਪਾਂ ਤੁਹਾਨੂੰ ਮੈਥ ਪੂਰਾ ਚੰਗੀ ਤਰ੍ਹਾਂ ਕੇ ਨਾਲ ਸਮਝਾਵਾਂਗੇ ਸੋਨੂੰ ਅਸੀਂ ਐਮਸੀਕਿਊ ਵੀ ਕਰਵਾ ਦਾਂਗੇ ਫਿਲਪਸ ਕਰਵਾ ਦਾਂਗੇ ਐਮਸੀਕਿਊ ਫਿਲਪਸ ਟੂ ਵਾ ਸਭ ਕੁਝ ਕਰਵਾਵਾਂਗੇ ਤਾਂ ਕਿ ਤੁਹਾਡੇ ਪੱਕੇ ਬੇਪਰਾਂ ਚ ਵਧੀਆ ਤੋਂ ਵਧੀਆ ਨੰਬਰ ਆ ਸਕਣ ਤੇ ਤੁਸੀਂ ਜਦੋਂ ਐਂਟਰ ਤੇ ਧਿਆਰ ਕਰਦੇ ਤਾਂ ਤੁਹਾਨੂੰ ਬਹੁਤ ਟਿਪੀਕਲ ਹੋ ਜਾਂਦਾ ਪਰ ਤੁਹਾਨੂੰ ਅਸੀਂ ਨਾਲ ਦੇ ਨਾਲ ਹੀ ਕਰਵਾ ਦਾਂਗੇ ਸਾਡੇ ਚੈਨਲ ਨੂੰ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਅਤੇ ਆਪਣੇ ਦੋਸਤਾਂ ਨੂੰ ਸਬਸਕ੍ਰਾਈਬ ਕਰਨ ਲਈ ਜਰੂਰ ਕਹੋ ਕਹੋ ਲਾਈਕ ਕਮੈਂਟ ਅਤੇ ਆਪਣੇ ਦੋਸਤਾਂ ਨਾਲ ਜੁੜੋ ਸ਼ੇਅਰ ਕਰੋ ਧੰਨਵਾਦ ਜੈ ਹਿੰਦ